ਹਾਂਜੀ ਇਹ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਉਹਦੇ ਮਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੋੜ ਤੋਂ ਦੋ ਬੰਦੇ ਜਿਹੜੇ ਆ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਤੇਜਾ ਨਾਲ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁਸ਼ਗੀ ਇਸ ਚ ਇਹ ਜਿਹੜੇ ਆ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ ਬਾਕੀ ਅੱਗੇ ਫਾਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਇਹ ਬੰਦੇ ਆਪ ਲੈ ਕੇ ਡਰਵੀਨ ਜਾ ਰਹੀ ਹੈ ਆਪ ਮੰਗਾਈ ਸੀ ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਇਹ ਲੈਣ ਲਈ ਆਇਆ ਏ ਓਨ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਰ ਬੀਐਸਐਫ ਦਾ ਤੁਸਾਂ ਸਾਝਾ ਪੁੱਛ ਹਾਂ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਆ ਜਿਹੜਾ ਉੱਥੇ ਮੋਟਰਸਾਈਕਲ ਤੇ ਆਂਦੇ ਹਨ ਉਹਨਾਂ ਨੂੰ ਅਰੈਸਟ ਕੀਤਾ ਕੋਈ ਬੈਕਗ੍ਰਾਉਂਡ ਹੈਗਾ ਉਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਜਿੱਦਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹ ਤੇ ਹੁਣ ਇਹ ਪਹਿਲੀ ਵਾਰ ਫੜ ਹੋਇਆ ਇਹ 20 22 25 ਸਾਲ ਦੇ ਲੱਗ ਕੇ ਆਹ ਦੋਸਤ ਉੱਥੇ ਰੇਡ ਪਾਰਟੀ ਚ ਇਕੱਠੇ ਸੀ ਸਰ ਬਜਾਰੀ ਕੀਮਤ ਤੋਂ ਦੱਸੋ ਬਜਾਰੀ ਕੀਮਤਾਂ ਅਲੱਗ-ਅਲੱਗ ਹੈ ਐ ਪਾਕਿਸਤਾਨ ਤੋਂ ਆਈ ਹਾਂਜੀ ਸਰ ਇਹਦਾ ਪਰੈਂਟਲ ਬੈਕਗਰਾਉਂਡ ਕਿਹੋ ਜਿਹਾ ਹੈ ਨਾਰਮਲ ਜੇ ਉਹਨੂੰ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਅਮੀਰ ਤਾਂ ਹੋ ਨਹੀਂ ਸਕਦਾ ਨਾਰਮਮਲ ਪਰਿਵਾਰ ਇਹ ਕੱਲ ਲੇਟ ਨਾ ਲੇਟ ਇਵਨਿੰਗ ਮਤਲਬ